ਚਲੋ ਸਰ।
ਥਾਣਾ ਨਥਾਣਾ ਦੇ ਪਿੰਡ ਤੁੰਗਵਾਲੀ ਦੇ ਇੱਕ ਪ੍ਰਾਈਵੇਟ ਫੜ ਵਿੱਚ ਬਣੇ ਕਮਰੇ ਵਿੱਚ ਪੰਜ ਪ੍ਰਵਾਸੀ ਮਜ਼ਦੂਰ ਰਹਿੰਦੇ ਸਨ, ਜੋ ਕਿ ਗੁਰਮੇਲ ਸਿੰਘ ਵਾਸੀ ਤੁੰਗਵਾਲੀ ਦੇ ਖੇਤ ਵਿੱਚ ਝੋਨਾ ਲਗਾਉਣ ਦਾ ਕੰਮ ਕਰਦੇ ਸਨ। ਬੀਤੀ ਰਾਤ ਕਰੀਬ 2:30 ਵਜੇ ਤਿੰਨ ਮੋਟਰਸਾਈਕਲ ਸਵਾਰ ਚੋਰ ਮੌਕਾ ਪਰ ਆਏ ਤੇ ਉਹਨਾਂ ਨੇ ਸੁੱਤੇ ਪਏ ਪ੍ਰਵਾਸੀ ਮਜ਼ਦੂਰਾਂ ਦਾ ਇੱਕ ਮੋਬਾਈਲ ਤੇ 1200 ਰੁਪਇਆ ਚੋਰੀ ਕਰ ਲਿਆ। ਇਸੇ ਦੌਰਾਨ ਪ੍ਰਵਾਸੀ ਮਜ਼ਦੂਰਾਂ ਨੂੰ ਜਾਗ ਆ ਗਈ ਤੇ ਉਹ ਚੋਰਾਂ ਨਾਲ ਹੱਥੋਂ ਪਾਈ ਹੋ ਗਏ। ਪ੍ਰਵਾਸੀ ਮਜ਼ਦੂਰਾਂ ਵਿੱਚੋਂ ਕਿਸੇ ਨੇ ਆਪਣੇ ਮਾਲਕ ਗੁਰਮੇਲ ਸਿੰਘ ਨੂੰ ਫੋਨ ਕਰ ਦਿੱਤਾ, ਜਿਸ ਤੇ ਗੁਰਮੇਲ ਸਿੰਘ ਅਤੇ ਉਸ ਦਾ ਭਰਾ ਅੰਗਰੇਜ਼ ਸਿੰਘ ਮੋਟਰਸਾਈਕਲ ਪਰ ਸਵਾਰ ਹੋ ਕੇ ਮੌਕਾ ਪਰ ਆ ਗਏ ਤੇ ਉਹ ਵੀ ਚੋਰਾਂ ਨਾਲ ਹੱਥੋਂ ਪਾਈ ਹੋ ਗਏ, ਚੋਰਾਂ ਨੂੰ ਘੇਰ ਲਿਆ ਤੇ ਚੋਰਾਂ ਵਿੱਚੋਂ ਕਿਸੇ ਨੇ ਇੱਕ ਤਿੱਖੀ ਚੀਜ਼ ਗੁਰਮੇਲ ਸਿੰਘ ਦੀ ਬਾਂਹ ਪਰ ਤੇ ਉਸ ਦੇ ਡੋਲੇ ਪਰ ਮਾਰੀ, ਜਿਸ ਨਾਲ ਗੁਰਮੇਲ ਸਿੰਘ ਜ਼ਖਮੀ ਹੋ ਗਿਆ ਤੇ ਚੋਰ ਮੌਕਾ ਤੋਂ ਭੱਜ ਗਏ। ਗੁਰਮੇਲ ਸਿੰਘ ਬਠਿੰਡਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਹੈ ਤੇ ਮੌਕਾ ਤੋਂ ਇੱਕ ਖਿਡੌਣਾ ਪਿਸਤੌਲ ਖੇਤਾਂ ਵਿੱਚੋਂ ਡਿੱਗਿਆ ਹੋਇਆ ਬਰਾਮਦ ਹੋਇਆ ਹੈ।